ਜੇ ਘਾਟਾ ਪਿਆ ਤੇ ਮਨੁੱਖਾਂ ਨੇ ਨਹੀਂ ਪੂਰਾ ਕਰਨਾ, ਉਹ ਪਰਮੇਸ਼ਰ ਹੀ ਪੂਰਾ ਕਰੂਗਾ। ਆਪਾਂ ਸੱਚਮੁੱਚ ਉਹਦੇ ਨਾਲ ਸਾਰੇ ਰੁੱਸ ਜਾਣ, ਸਭ ਕੁਝ ਹੋ ਜੇ, ਪਰ ਕਿਆ ਕਰੋ, ਪਰਮੇਸ਼ਰ ਮੇਰੇ ਸਾਥ ਹੈ, ਪਰਮੇਸ਼ਰ ਮੇਰੇ ਨਾਲ ਹੈ। ਹਾਲੇਲੂਇਆ। ਪਿੱਛੇ ਮੁੜ ਕੇ ਨਹੀਂ ਵੇਖਣਾ। ਹਾਲੇਲੂਇਆ। ਕੁਛ ਹੋਈ ਜਾਵੇ, ਵਿਰੋਧ ਹੋਈ ਜਾਣ, ਕੁਛ ਹੋਈ ਜਾਣ, ਰਿਸ਼ਤੇਦਾਰ ਛੱਡ ਜਾਣ, ਦੁਨੀਆ ਛੱਡ ਜੇ, ਕੁਛ ਛੱਡ ਜੇ, ਪਰ ਪਰਮੇਸ਼ਰ ਨਹੀਂ ਆਪਾਂ ਨੂੰ ਛੱਡਦਾ ਗਾ। ਹਾਲੇਲੂਇਆ। ਪਿਆਰ ਵੀ ਪਰਮੇਸ਼ਰ ਉਸੇ ਨੂੰ ਕਰਦਾ, ਦੋਗਲੇ ਨੂੰ ਨਹੀਂ ਕਰਦਾ ਗਾ ਵੀ ਤੂੰ ਦੁਨੀਆ ਦੇ ਲਈ ਕੰਮ ਕਰੀ ਜਾ ਤੇ ਮੇਰੇ ਵਾਲੇ ਵੀ ਕਰ। ਨਹੀਂ, ਕੰਮ ਆਪਾਂ ਕਰਨਾ ਉਹ ਜਿਹੜਾ ਆਪਾਂ ਨੂੰ ਆਪਦੇ ਬੱਚਿਆਂ ਲਈ ਕਰਨਾ। ਹਾਲੇਲੂਇਆ। ਉਹ ਨਹੀਂ ਵੀ ਆਪਾਂ ਉਹਨਾਂ ਲਈ ਕੰਮ ਕਰਨੇ ਆ ਤੇ ਜਦੋਂ ਉਹ ਨਹੀਂ ਆਪਣੇ ਕਰਦੇ, ਆਪਾਂ ਵੀ ਨਹੀਂ ਉਹਨਾਂ ਦੇ ਕਰਨੇ। ਹਾਲੇਲੂਇਆ। ਤੇ ਸੱਚਮੁੱਚ ਪਰਮੇਸ਼ਰ ਪਿਆਰ ਕਰਦਾ ਆਪਾਂ ਨੂੰ, ਸਾਰਿਆਂ ਨੂੰ ਪਿਆਰ ਕਰਦਾ, ਤਾਂਹੀਓ ਆਪਾਂ ਉਹਦੀ ਹਜ਼ੂਰੀ 'ਚ ਬੈਠੇ ਹਾਂ। ਹਾਲੇਲੂਇਆ। ਕਹਿੰਦਾ ਉਸਨੇ ਹੋਰ ਦੂਜੇ ਨੂੰ ਆਖਿਆ ਕਿ ਮੇਰੇ ਪਿੱਛੇ ਤੁਰ ਆ, ਪਰ ਉਹਨੇ ਕਿਹਾ, ਪ੍ਰਭੂ ਜੀ ਮੈਨੂੰ ਆਗਿਆ ਦਿਓ ਜੋ ਪਹਿਲਾਂ ਜਾ ਕੇ ਆਪਣੇ ਪਿਓ ਨੂੰ ਦੱਬਾਂ। ਹਾਲੇਲੂਇਆ। ਕਹਿੰਦਾ ਪਹਿਲਾਂ ਮੈਨੂੰ ਆਗਿਆ ਦੇ, ਮੈਂ ਫੇਰ ਤੇਰੇ ਪਿੱਛੇ ਲੱਗੂ, ਪਹਿਲਾਂ ਮੈਂ ਉਹਦੇ ਪਿਓ ਦਾ ਸੰਸਕਾਰ ਕਰਿਆ ਵਾਂ, ਦੱਬਿਆ ਵਾਂ। ਹਾਲੇਲੂਇਆ। ਸੱਚਮੁੱਚ ਕੰਮ ਨੂੰ ਸਾਈਡ 'ਤੇ ਕਰਨਾ ਜਿੱਦਣ ਆਪਾਂ ਪ੍ਰਭੂ ਦੇ ਘਰੇ ਆਉਣਾ ਵਾ। ਹਾਲੇਲੂਇਆ। ਕੰਮ ਜਾ ਕੇ ਕਰ ਲਿਆ ਕਰੋ, ਸਾਰਾ ਦਿਨ ਆਪਣੇ, ਰਾਤ ਵੀ ਆਪਣੀ ਹੋਈ। ਹਾਲੇਲੂਇਆ। ਜਿਹੜਾ ਕਹਿੰਦਾ ਮੇਰੇ ਪਿੱਛੇ ਤੁਰ ਪਿਆ, ਫਿਰ ਨਾ ਉਹ ਸੱਜੇ ਦੇਖੋ ਨਾ ਖੱਬੇ ਦੇਖੋ, ਨਾ ਦੇਖੋ ਸਾਡਾ ਕਿੰਨਾ ਨੁਕਸਾਨ ਹੋ ਗਿਆ ਅਤੇ ਕਿੰਨਾ ਸਾਨੂੰ ਘਾਟਾ ਪੈ ਗਿਆ। ਹਾਲੇਲੂਇਆ। ਜੇ ਘਾਟਾ ਪਿਆ ਤਾਂ ਮਨੁੱਖਾਂ ਨੇ ਨਹੀਂ ਪੂਰਾ ਕਰਨਾ, ਉਹ ਪਰਮੇਸ਼ਰ ਹੀ ਪੂਰਾ ਕਰੂਗਾ। ਆਪਾਂ ਸੱਚਮੁੱਚ ਉਹਦੇ ਨਾਲ ਸਾਰੇ ਰੁੱਸ ਜਾਣ, ਸਭ ਕੁਛ ਹੋ ਜੇ, ਪਰ ਕਿਆ ਕਰੋ, ਪਰਮੇਸ਼ਰ ਮੇਰੇ ਸਾਥ ਹੈ, ਪਰਮੇਸ਼ਰ ਮੇਰੇ ਨਾਲ ਹੈ। ਹਾਲੇਲੂਇਆ। ਸੱਚ ਦਾ ਸਾਥ ਦੇਣਾ, ਝੂਠ ਦਾ ਸਾਥ ਨਹੀਂ ਦੇਣਾ ਗਾ। ਹਾਲੇਲੂਇਆ। ਜਿੱਥੇ ਪ੍ਰਭੂ ਕਹਿੰਦਾ ਸੱਚ ਹੈ, ਉੱਥੇ ਮੈਂ ਤੁਹਾਡੇ ਨਾਲ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦੇ ਨਾਲ ਰਹਿਣਾ, ਮਹਿਸੂਸ ਕਰਨਾ, ਮਹਿਸੂਸ ਨਹੀਂ ਕਰਨਾ, ਪੂਰਾ ਅਧਿਕਾਰ ਕਰਨਾ, ਪਰਮੇਸ਼ਰ ਮੇਰੇ ਨਾਲ ਨਾਲ ਹੀ ਹੈ। ਹਾਲੇਲੂਇਆ। ਕਹਿੰਦਾ ਅਤੇ ਇੱਕ ਹੋਰ ਬੋਲਿਆ, ਪ੍ਰਭੂ ਜੀ ਮੈਂ ਤੁਹਾਡੇ ਲੜ ਤਾਂ ਲੱਗ ਜਾਂਗਾ, ਪਰ ਪਹਿਲਾਂ ਮੈਨੂੰ ਆਗਿਆ ਦਿਓ ਜੇ ਮੈਂ ਆਪਣੇ ਘਰਦਿਆਂ ਲੋਕਾਂ ਤੋਂ ਵਿਦਿਆ ਹੋ ਆਵਾਂ। ਹਾਲੇਲੂਇਆ। ਦੂਜਾ ਕੀ ਆਂਦਾ? ਕਹਿੰਦਾ ਮੈਂ ਤੇਰੇ ਲੜ ਤਾਂ ਲੱਗੂਗਾ, ਪਹਿਲਾਂ ਮੈਨੂੰ ਆਗਿਆ ਦੇ ਮੈਂ ਆਪਦੇ ਘਰੋਂ ਵਿਦਾ ਹੋ ਕੇ ਆਵਾਂ। ਘਰ ਦੇ ਖੁਸ਼ੀ ਖੁਸ਼ੀ ਤੋਰਨਗੇ, ਤੋਰ ਦੇਣਗੇ ਵੀ ਜਾਵੜਾ ਨਹੀਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਜਦੋਂ ਪਰਮੇਸ਼ਰ ਦੇ ਜਾਣਾ, ਉਦੋਂ ਮੁਸੀਬਤਾਂ ਵੀ ਵਾਧੂ ਆਉਂਦੀਆਂ ਵਾ, ਬਹੁਤ ਕੁਛ ਹੁੰਦਾ ਵਾ, ਪਰ ਪਰਮੇਸ਼ਰ ਦਾ ਇਹੀ ਤਾਂ ਰਾਹ ਪਰਮੇਸ਼ਰ ਦਾ ਔਖਾ ਵਾ। ਹਾਲੇਲੂਇਆ। ਪਰ ਯੀਸ਼ੂ ਉਹਨਾਂ ਨੂੰ ਆਖਿਆ, ਜੇ ਕੋਈ ਆਪਣਾ ਹੱਥ ਹਲ 'ਤੇ ਰੱਖ ਕੇ ਪਿਛਾਂਹ ਨੂੰ ਵੇਖੇ ਤਾਂ ਉਹ ਪਰਮੇਸ਼ਰ ਦੇ ਰਾਜ ਦੇ ਯੋਗ ਨਹੀਂ ਗਾ। ਹਾਲੇਲੂਇਆ, ਹਾਲੇਲੂਇਆ। ਇੱਥੇ ਕਿਉਂ ਉਦਾਹਰਨ ਦਿੱਤੀ ਹੈ ਹਲ ਦੀ? ਹਲ ਵਾਹੁੰਦੇ ਹੁੰਦੇ, ਚੱਲ ਹੁਣ ਤਾਂ ਟਰੈਕਟਰ ਨਾਲ ਵਾਹੁੰਦੇ ਆ, ਅੱਗੇ ਹਲ ਦੇ ਉੱਤੇ ਹੱਥ ਰੱਖ ਕੇ ਅਤੇ ਨਿਗਾਹ ਵੀ ਉੱਧਰ ਰੱਖਦੇ ਸੀ ਵੀ ਕਿਤੇ ਓਲੀ ਗਲਤ ਨਾ ਨਿਕਲ ਜਾਵੇ। ਹਾਲੇਲੂਇਆ। ਉਹ ਕਹਿੰਦਾ ਜਿਹਨੇ ਹਲ ਦੇ ਉੱਤੇ ਹੱਥ ਰੱਖ ਲਿਆ, ਪਿੱਛੇ ਮੁੜ ਕੇ ਨਹੀਂ ਵੇਖਣਾ। ਹਾਲੇਲੂਇਆ। ਕੁਛ ਹੋਈ ਜਾਵੇ, ਵਿਰੋਧ ਹੋਈ ਜਾਣ, ਕੁਛ ਹੋਈ ਜਾਣ, ਰਿਸ਼ਤੇਦਾਰ ਛੱਡ ਜਾਣ, ਦੁਨੀਆ ਛੱਡ ਜੇ, ਕੁਛ ਛੱਡ ਜੇ, ਪਰ ਪਰਮੇਸ਼ਰ ਨਹੀਂ ਆਪਾਂ ਨੂੰ ਛੱਡਦਾ ਗਾ। ਹਾਲੇਲੂਇਆ। ਪਿਆਰ ਵੀ ਪਰਮੇਸ਼ਰ ਉਸੇ ਨੂੰ ਕਰਦਾ, ਦੋਗਲੇ ਨੂੰ ਨਹੀਂ ਕਰਦਾ ਗਾ ਵੀ ਤੂੰ ਦੁਨੀਆ ਦੇ ਲਈ ਕੰਮ ਕਰੀ ਜਾ ਤੇ ਮੇਰੇ ਵਾਲੇ ਵੀ ਕਰ। ਨਹੀਂ, ਕੰਮ ਆਪਾਂ ਕਰਨਾ ਉਹ ਜਿਹੜਾ ਆਪਾਂ ਨੂੰ ਆਪਦੇ ਬੱਚਿਆਂ ਲਈ ਕਰਨਾ। ਹਾਲੇਲੂਇਆ।
ਉਹ ਨਹੀਂ ਵੀ ਆਪਾਂ ਉਹਨਾਂ ਵਾਲੇ ਕੰਮ ਕਰਨੇ ਆ ਤੇ ਜਦੋਂ ਉਹ ਨਹੀਂ ਆਪਣੇ ਕਰਦੇ, ਆਪਾਂ ਵੀ ਨਹੀਂ ਉਹਨਾਂ ਦੇ ਕਰਨੇ। ਹਾਲੇਲੂਇਆ। ਤੇ ਸੱਚਮੁੱਚ ਪਰਮੇਸ਼ਰ ਪਿਆਰ ਕਰਦਾ ਆਪਾਂ ਨੂੰ, ਸਾਰਿਆਂ ਨੂੰ ਪਿਆਰ ਕਰਦਾ, ਤਾਂਹੀਓ ਆਪਾਂ ਉਹਦੀ ਹਜ਼ੂਰੀ 'ਚ ਬੈਠੇ ਹਾਂ। ਹਾਲੇਲੂਇਆ। ਉਹ ਐਂ ਨਹੀਂ ਵੀ ਕਿਸੇ ਨੂੰ ਘੱਟ ਕਰਦਾ ਨਾ, ਉਹ ਸਭ ਨੂੰ ਇੱਕੋ ਜਿਹਾ ਪਿਆਰ ਕਰਦਾ। ਉਹਨੇ ਆਪਾਂ ਨੂੰ ਇੱਕੋ ਜਿਹੇ ਦਿਨ ਰਾਤ ਦਿੱਤੇ, 24 ਘੰਟੇ ਇੱਕੋ ਜਿਹੇ ਦਿੱਤੇ ਉਹਨੇ। ਐਂ ਤਾਂ ਨਹੀਂ ਜਿਹੜੇ ਮੈਨੂੰ ਨਹੀਂ ਮੰਨਦੇ ਉਹਨਾਂ ਨੂੰ ਘੱਟ ਟਾਈਮ ਦੇ ਤਾਂ ਦਿੱਤਾ ਕਿਤੇ ਨਹੀਂ, ਇੱਕੋ ਜਿਹਾ ਹੀ ਦਿੰਦਾ ਵਾ। ਹਾਲੇਲੂਇਆ। ਤੇ ਆਪਾਂ ਉਸ ਕਰਕੇ ਪਰਮੇਸ਼ਰ ਨੂੰ ਵਾਅਦਿਆਂ ਦਾ ਪੱਕਾ, ਉਹ ਧਰਮੀਆਂ 'ਤੇ ਵੀ ਮੀਂਹ ਪਾਉਂਦਾ, ਉਹ ਦੁਸ਼ਟਾਂ 'ਤੇ ਵੀ ਪਾਉਂਦਾ, ਉਹ ਧੁੱਪ ਦਿੰਦਾ ਦੁਸ਼ਟਾਂ ਨੂੰ ਵੀ ਦਿੰਦਾ, ਧਰਮੀਆਂ ਨੂੰ ਦਿੰਦਾ, ਉਹ ਨਹੀਂ ਵੇਖਦਾ ਗਾ। ਹਾਲੇਲੂਇਆ। ਪਰ ਆਪਾਂ ਸੱਚਮੁੱਚ ਆਪਾਂ ਨੂੰ ਪਰਮੇਸ਼ਰ ਸੱਚਮੁੱਚ ਪਿਆਰ ਕਰਦਾ ਵਾ, ਆਪਾਂ ਪਰਮੇਸ਼ਰ ਦੇ ਚੁਣੇ ਹੋਏ ਲੋਕ ਹੈ। Hallelujah, hallelujah. ਇਸੇ ਕਰਕੇ ਬਹੁਤ ਪਰੇਸ਼ਾਨੀਆਂ ਆਉਂਦੀਆਂ, ਬਹੁਤ ਕੁਛ ਹੁੰਦਾ, ਪਰ ਆਪਾਂ ਉਹਨਾਂ ਵੱਲ ਨਹੀਂ ਝਾਕਣਾ। ਆਪਣਾ ਧਿਆਨ ਕਿੱਥੇ ਹੋਣਾ ਚਾਹੀਦਾ? ਪਰਮੇਸ਼ਰ ਵੱਲ ਹੀ ਹੋਣਾ ਚਾਹੀਦਾ ਵਾ। ਹਾਲੇਲੂਇਆ।